ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੇਲੇ ਦੀ ਗੱਲ ਹੈ ਕਿ ਇੱਕ ਯਤੀਮ ਬੱਚਾ ਸੜਕ ਤੇ ਤੁਰਿਆ ਜਾ ਰਿਹਾ ਸੀ। ਉਹਦੇ ਸਰੀਰ ਦੇ ਉੱਪਰ ਕੋਈ ਵੀ ਵਸਤਰ ਨਹੀਂ ਸੀ, ਕੇਵਲ ਇੱਕ ਨਿੱਕਰ ਪਹਿਨੀ ਹੋਈ। ਉਹਨੂੰ ਬੜੀ ਭੁੱਖ ਲੱਗੀ ਸੀ। ਉਹਨੇ ਕਈ ਥਾਵਾਂ ਤੋਂ ਭੋਜਨ ਮੰਗਿਆ, ਪਰ ਉਹਨੂੰ ਕੋਈ ਮੰਗਿਆ ਭੋਜਨ ਨਹੀਂ ਸੀ ਦਿੰਦਾ। ਤੁਰਦਾ ਤੁਰਦਾ ਇੱਕ ਸ਼ਹਿਰ ਵਿੱਚ ਪਹੁੰਚ ਗਿਆ, ਜਿੱਥੇ ਉਹਨੇ ਕਈ ਥਾਵਾਂ ਤੋਂ ਭੋਜਨ ਦੀ ਜਾਚਨਾ ਕੀਤੀ, ਪਰ ਉਹਨੂੰ ਕਿਸੇ ਨੇ ਮੰਗਿਆ ਭੋਜਨ ਨਹੀਂ ਦਿੱਤਾ। ਰੋ ਵੀ ਰਿਹਾ ਸੀ, ਬੜਾ ਦੁਖੀ ਸੀ। ਅਚਾਨਕ ਉਹ ਇੱਕ ਹਲਵਾਈ ਦੀ ਦੁਕਾਨ ਤੇ ਪਹੁੰਚਿਆ, ਜਿੱਥੇ ਹਲਵਾਈ ਬੜੇ ਪਿਆਰ ਦੇ ਨਾਲ ਬੜੀਆਂ ਸੋਹਣੀਆਂ ਸੋਹਣੀਆਂ ਮਿਠਾਈਆਂ ਬਣਾ ਕਰਕੇ ਚਿਣ ਕੇ ਰੱਖ ਰਿਹਾ ਸੀ। ਉਸ ਬੱਚੇ ਨੇ ਉਹਦੇ ਕੋਲ ਜਾ ਕਰਕੇ ਮਿਠਾਈ ਦੀ ਜਾਚਨਾ ਕੀਤੀ, ਪੇਟ ਦੀ ਭੁੱਖ ਦੀ ਜਾਚਨਾ ਕੀਤੀ, ਪਰ ਉਹਨੇ ਮਿਠਾਈ ਨਹੀਂ ਦਿੱਤੀ ਹੈਗੀ। ਜਿਉਂ ਹੀ ਹਲਵਾਈ ਦਾ ਧਿਆਨ ਥੋੜ੍ਹਾ ਜਿਹਾ ਇੱਧਰ ਹੋਇਆ ਤਾਂ ਉਸ ਬੱਚੇ ਨੇ ਮਿਠਾਈ ਦਾ ਟੁਕੜਾ ਚੱਕ ਕੇ ਆਪਣੇ ਮੂੰਹ ਵਿੱਚ ਪਾ ਲਿਆ। ਪਰ ਇਹ ਗੱਲ ਦਾ ਪਤਾ ਜਲਦੀ ਹਲਵਾਈ ਨੂੰ ਲੱਗਿਆ। ਉਹਨੇ ਇੱਕ ਸੋਟੀ ਚੱਕ ਕਰਕੇ ਬੱਚੇ ਦੇ ਮਾਰਨਾ ਸ਼ੁਰੂ ਕੀਤੀ। ਬੱਚਾ ਅੱਗੇ ਭੱਜ ਲਿਆ, ਹਲਵਾਈ ਪਿੱਛੇ ਭੱਜਿਆ ਜਾਂਦਾ। ਅਚਾਨਕ ਕੀ ਹੋਇਆ, ਅੱਗੇ ਇੱਕ ਨਗਰ ਕੀਰਤਨ ਜਾ ਰਿਹਾ ਸੀ। ਬੱਚਾ ਉਸ ਨਗਰ ਕੀਰਤਨ ਦੇ ਵਿੱਚ ਰਲ ਗਿਆ। ਹਲਵਾਈ ਪਿੱਛੇ ਮੁੜ ਆਇਆ। ਨਗਰ ਕੀਰਤਨ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਰਹਿਮਤ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਪੰਜ ਪਿਆਰਿਆਂ ਦੀ ਅਗਵਾਈ ਅੰਦਰ ਨਗਰ ਕੀਰਤਨ ਹੁੰਦਾ ਹੈ, ਉੱਥੇ ਭੋਜਨ ਪਾਣੀ ਦੀ ਕੋਈ ਕਮੀ ਨਹੀਂ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਥਾਂ ਥਾਂ ਤੇ ਗੁਰੂ ਕੇ ਲੰਗਰ ਲਾਉਂਦੀਆਂ, ਪੰਜ ਪਿਆਰੇ ਸਾਹਿਬ ਨੂੰ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੀਓ ਆਇਆਂ ਆਖਦੀਆਂ ਨੇ। ਬੱਚਾ ਨਗਰ ਕੀਰਤਨ ਵਿੱਚ ਜਾ ਰਿਹਾ, ਥਾਂ ਥਾਂ ਤੇ ਪਕਵਾਨ ਬਣੇ, ਰੱਜ ਕੇ ਭੋਜਨ ਛਕਿਆ, ਬੜੀ ਪ੍ਰਸੰਨਤਾ ਹੋਈ। ਚਲਦੇ ਚਲਾਉਂਦੇ ਸ਼ਾਮ ਹੋ ਗਈ। ਨਗਰ ਕੀਰਤਨ ਦੀ ਸਮਾਪਤੀ ਗੁਰਦੁਆਰਾ ਸਾਹਿਬ ਵਿਖੇ ਹੋਈ। ਕੀ ਹੋਇਆ, ਸਾਰੀਆਂ ਸੰਗਤਾਂ ਸਮਾਪਤੀ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਚਲੀਆਂ ਗਈਆਂ, ਲੇਕਿਨ ਉਹ ਬੱਚਾ ਉੱਥੇ ਬੈਠਾ ਰਿਹਾ। ਉਸ ਗੁਰੂ ਘਰ ਦਾ ਗ੍ਰੰਥੀ ਬਹੁਤ ਹੀ ਸਿਆਣਾ ਤੇ ਸਮਝਦਾਰ ਸੀ, ਬੜੀ ਸ਼ਰਧਾ ਭਾਵਨਾ ਵਾਲਾ ਸੀ, ਨਿਤਨੇਮੀ ਸੀ, ਸੰਗਤਾਂ ਨੂੰ ਬੜੇ ਅੱਛੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ ਸੀ। ਉਹ ਗ੍ਰੰਥੀ ਸਾਹਿਬ ਉਸ ਬੱਚੇ ਨੂੰ ਮਿਲਿਆ, ਕਹਿਣ ਲੱਗਾ, ਬੇਟਾ, ਸਾਰੀ ਸੰਗਤ ਘਰੇ ਚਲੀ ਗਈ ਹੈ, ਤੂੰ ਘਰ ਕਿਉਂ ਨਹੀਂ ਗਿਆ? ਬੱਚੇ ਦੀਆਂ ਅੱਖਾਂ 'ਚ ਅੱਥਰੂ ਆ ਗਏ। ਕਹਿਣ ਲੱਗਾ, ਬਾਬਾ ਜੀ, ਮੇਰਾ ਤੇ ਕੋਈ ਘਰ ਹੀ ਹੈ ਨਹੀਂ। ਉਹ ਕਹਿਣ ਲੱਗਾ ਵੀ ਤੇਰੇ ਮਾਤਾ ਪਿਤਾ ਉਡੀਕਦੇ ਹੋਣੇ। ਬੱਚੇ ਨੇ ਕਿਹਾ, ਮੇਰਾ ਕੋਈ ਮਾਤਾ ਪਿਤਾ ਹੀ ਹੈ ਨਹੀਂ, ਮੈਨੂੰ ਨਹੀਂ ਪਤਾ ਮੇਰੇ ਮਾਤਾ ਪਿਤਾ ਕੌਣ ਨੇ, ਮੈਨੂੰ ਨਹੀਂ ਪਤਾ ਮੇਰਾ ਘਰ ਕਿੱਥੇ ਹੈ, ਮੇਰੇ ਤੇ ਤਨ ਤੇ ਪਹਿਨਣ ਨੂੰ ਬਸਤਰ ਵੀ ਨਹੀਂ ਆ। ਅੱਜ ਬੜੀ ਖੁਸ਼ੀ ਹੋਈ, ਮੈਂ ਰੱਜ ਕੇ ਭੋਜਨ ਛਕਿਆ। ਗ੍ਰੰਥੀ ਸਾਹਿਬ ਨੇ ਉਸ ਨੂੰ ਬੜਾ ਪਿਆਰ ਕੀਤਾ, ਘੁੱਟ ਕੇ ਗਲ ਨਾਲ ਵੀ ਲਾਇਆ, ਆਪਣੇ ਕਮਰੇ ਵਿੱਚ ਲੈ ਗਿਆ, ਆਪਣੇ ਬੱਚਿਆਂ ਦੇ ਉਹਨੂੰ ਬਸਤਰ ਦਿੱਤੇ, ਇਸ਼ਨਾਨ ਪਾਣੀ ਕਰਾ ਕੇ ਉਹਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਆਪਣੇ ਕੋਲ ਬਿਠਾਇਆ। ਉਹਨੂੰ ਸਾਰਾ ਹਾਲ ਚਾਲ ਪੁੱਛਿਆ ਵੀ ਕਿਉਂ, ਤੇਰੇ ਮਾਤਾ ਪਿਤਾ ਕਿੱਥੇ ਹੈ, ਤੇਰਾ ਘਰ ਕਿਉਂ ਨਹੀਂ ਹੈਗਾ? ਤਾਂ ਉਸ ਬੱਚੇ ਨੇ ਦੱਸਿਆ ਕਿ ਮੈਨੂੰ ਨਹੀਂ ਪਤਾ, ਮੈਨੂੰ ਇੰਝ ਪ੍ਰਤੀਤ ਹੁੰਦਾ ਸ਼ਾਇਦ ਬਚਪਨ ਦੇ ਵਿੱਚ ਹੀ ਮੈਨੂੰ ਕੋਈ ਚੁੱਕ ਕੇ ਕਿਤੇ ਛੱਡ ਗਿਆ। ਮੈਂ ਜਿੱਥੇ ਵੀ ਰਿਹਾ ਮੈਨੂੰ ਗਾਲਾਂ ਦਬੋਚੀ ਮਿਲੀਆਂ, ਮੈਨੂੰ ਮਾਰਾਂ ਪਈਆਂ। ਉਹਨੇ ਆਪਣੇ ਸਰੀਰ ਤੇ ਪਿੰਡੇ ਦੇ ਉੱਪਰ ਪਏ ਡੰਡਿਆਂ ਦੇ, ਸੋਟਿਆਂ ਦੇ ਨੀਲ ਵੀ ਕਈ ਬਾਬਾ ਜੀ ਨੂੰ ਦਿਖਾਉਣਾ ਕੀਤੇ।
ਗ੍ਰੰਥੀ ਸਾਹਿਬ ਬੜਾ ਹੈਰਾਨ ਹੋਇਆ। ਉਹਨੇ ਪਿਆਰ ਨਾਲ ਕਿਹਾ, ਕਹਿੰਦਾ, ਪੁੱਤਰ ਕੋਈ ਨਹੀਂ, ਆਰਾਮ ਕਰੋ, ਸਵੇਰੇ ਮੈਂ ਤੁਹਾਨੂੰ ਤੇਰੇ ਮਾਤਾ ਪਿਤਾ ਨਾਲ ਜ਼ਰੂਰ ਮਿਲਾਵਾਂਗਾ। ਬੱਚਾ ਬੜਾ ਖੁਸ਼ ਸੀ ਕਿ ਬੜੇ ਲੰਮੇ ਅਰਸੇ ਤੋਂ ਬਾਅਦ ਮੈਂ ਅੱਜ ਆਪਣੇ ਮਾਤਾ ਪਿਤਾ ਨੂੰ ਮਿਲਾਂਗਾ। ਦੂਸਰਾ ਦਿਨ ਚੜ੍ਹਿਆ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਬੱਚੇ ਦੇ ਸਿਰ ਤੇ ਉਹਨੇ ਪੀਲੇ ਰੰਗ ਦਾ ਇੱਕ ਸਰੋਪਾ ਜਿਹੜਾ ਸੀ ਦਸਤਾਰ ਦੇ ਰੂਪ ਅੰਦਰ ਸਜਾਇਆ, ਤਿਆਰ ਕੀਤਾ। ਭੋਗਾਂ ਤੋਂ ਬਾਅਦ ਉੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ। ਬੱਚੇ ਨੂੰ ਵੀ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਗਿਆ ਤੇ ਜਿਸ ਵੇਲੇ ਅੰਮ੍ਰਿਤ ਛਕ ਕੇ ਸਿੰਘ ਸਜਿਆ, ਪੰਜ ਪਿਆਰੇ ਸਾਹਿਬਾਨਾਂ ਨੇ ਕਿਹਾ, ਅੱਜ ਤੋਂ ਬਾਅਦ ਤੁਹਾਡਾ ਧਰਮ ਦਾ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ, ਧਰਮ ਦੀ ਮਾਂ ਮਾਤਾ ਸਾਹਿਬ ਕੌਰ, ਦਾਦਾ ਗੁਰੂ ਤੇਗ ਬਹਾਦਰ ਸਾਹਿਬ ਅਤੇ ਮਾਤਾ ਦਾਦੀ ਮਾਤਾ ਗੁਜਰ ਕੌਰ ਹੈ। ਇਹ ਸਾਰਾ ਜਦੋਂ ਘਟਨਾਕ੍ਰਮ ਵਾਪਰਿਆ, ਬੱਚਾ ਬੜਾ ਪ੍ਰਸੰਨ ਹੋਇਆ, ਭੱਜ ਕੇ ਆ ਕੇ ਗ੍ਰੰਥੀ ਸਾਹਿਬ ਨੂੰ ਮਿਲਿਆ। ਕਹਿਣ ਲੱਗਾ, ਬਾਬਾ ਜੀ, ਮੈਂ ਤੇ ਆਪਣੇ ਮਾਤਾ ਪਿਤਾ ਨੂੰ ਹੀ ਲੱਭਦਾ ਸੀ ਕੇਵਲ, ਪਰ ਤੁਸੀਂ ਤੇ ਐਸੀ ਕਿਰਪਾ ਕੀਤੀ, ਮੇਰੇ ਦਾਦੇ ਤੇ ਦਾਦੀ ਦੀ ਵੀ ਪਛਾਣ ਕਰਾ ਦਿੱਤੀ। ਮੈਨੂੰ ਅੱਜ ਪਤਾ ਲੱਗਿਆ ਕਿ ਮੇਰੀ ਮਾਂ ਮਾਤਾ ਸਾਹਿਬ ਕੌਰ ਹੈ, ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਹੈ, ਮੇਰੀ ਦਾਦੀ ਮਾਤਾ ਗੁਜਰ ਕੌਰ ਹੈ, ਮੇਰਾ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਹੈ। ਬੜੀ ਕਿਰਪਾ ਹੋਈ ਹੈ। ਤੇ ਬੱਚਾ ਬੜਾ ਪ੍ਰਸੰਨ ਹੋਇਆ। ਗ੍ਰੰਥੀ ਸਾਹਿਬ ਨੇ ਉਹਨੂੰ ਬੜਾ ਪ੍ਰੇਮ ਕੀਤਾ। ਕਹਿਣ ਲੱਗਾ, ਪੁੱਤਰਾ, ਇਹ ਮੈਂ ਨਹੀਂ ਕੀਤਾ ਸਭ ਕੁਛ, ਕਰਾਉਣ ਵਾਲਾ ਗੁਰੂ ਗੋਬਿੰਦ ਸਿੰਘ ਸਾਹਿਬ ਹੈ। ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਗੁਰੂ ਗੋਬਿੰਦ ਸਿੰਘ ਸਾਹਿਬ ਹੁੰਦਾ। ਉਸ ਗ੍ਰੰਥੀ ਸਾਹਿਬ ਨੇ ਉਸ ਬੱਚੇ ਨੂੰ ਬੜੇ ਪ੍ਰੇਮ ਨਾਲ ਆਪਣੇ ਕੋਲ ਰੱਖਿਆ, ਪੜ੍ਹਾਇਆ, ਉਹਨੂੰ gurbani ਸੰਥਿਆ ਕਰਾਈ, ਇੱਕ ਚੰਗਾ ਗੁਰੂ ਘਰ ਦਾ ਵਜ਼ੀਰ ਬਣਾਉਣਾ ਕੀਤਾ। ਇਸ ਘਟਨਾ ਦਾ ਮਤਲਬ ਕਿਸੇ ਨਾਲ ਸੰਬੰਧ ਨਹੀਂ ਰੱਖਦਾ ਹੈਗਾ ਜਾਂ ਕਿਸੇ ਦਾ ਦਿਲ ਦੁਖਾਉਣਾ ਨਹੀਂ। ਇਹ ਘਟਨਾ ਸਿਰਫ ਸਮਝਣ ਦੇ ਲਈ ਹੈ। ਇੱਕ ਗੁਰੂ ਘਰ ਦਾ ਵਜ਼ੀਰ ਉਹ ਪਾਵਰ ਰੱਖਦਾ, ਉਹ ਸ਼ਕਤੀ ਰੱਖਦਾ। ਇੱਕ ਯਤੀਮ ਬੱਚਾ ਜਿਸ ਨੂੰ ਕੋਈ ਮੰਗੀ ਰੋਟੀ ਨਹੀਂ ਸੀ ਦਿੰਦਾ, ਗ੍ਰੰਥੀ ਸਿੰਘ ਦੀ ਪ੍ਰੇਰਨਾ ਸਦਕਾ ਉਹ ਯਤੀਮ ਬੱਚਾ ਅੱਜ ਗੁਰੂ ਕਾ ਵਜ਼ੀਰ ਬਣ ਹੋ ਨਿਬੜਿਆ। ਉਹ ਬਾਣੀ ਤੇ ਬਾਣੀ ਦਾ ਧਾਰਨੀ ਬਣ ਗਿਆ। ਧੰਨ ਗੁਰੂ ਕਲਗੀਧਰ ਪਿਤਾ ਇਸੇ ਗੁਰੂ ਨੇ, ਜਿਹਦਾ ਕੋਈ ਨਹੀਂ ਬਣਦਾ ਉਹਦਾ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਬਣਦਾ। ਸੋ ਇਹ ਚੰਗੀ ਲੱਗੀ ਤੇ ਅੱਗੇ ਸ਼ੇਅਰ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।